ਸ਼ੁਰੂ ਤੋਂ ਕਰ ਲਓ। ਕਰ ਗਈ।
ਚਲਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ educate Punjab ਪ੍ਰੋਜੈਕਟ ਸੰਸਥਾ ਦੀ ਟੀਮ ਦੇ ਕੋਲ ਜੋ ਹੜ੍ਹ ਪੀੜਤ ਪਰਿਵਾਰਾਂ ਲਈ ਜੋ ਰਸਦ ਸੇਵਾ ਜਾਂ ਮਾਲ ਡੰਗਰ ਦੇ ਲਈ ਫੀਡ ਦੀ ਸੇਵਾ ਜਿਹੜੀ ਆ, ਸਾਰੀ ਸਮੱਗਰੀ ਇਕੱਤਰਿਤ ਕੀਤੀ ਜਾ ਰਹੀ ਹੈ। ਸੋ ਇਸ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਪ੍ਰਬੰਧਕ ਕਮੇਟੀ ਲੁਧਿਆਣਾ ਅਤੇ ਕੌਂਸਲਰ ਦੇ ਮੁਖੀ ਭਾਈ ਹਰਪ੍ਰੀਤ ਸਿੰਘ ਜੀ ਬੇਦੀ ਲੁਧਿਆਣਾ, ਉਹਨਾਂ ਦੀ ਸਮੁੱਚੀ ਟੀਮ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੰਜਾਹ ਗੱਟੇ ਪਸ਼ੂਆਂ ਦੇ ਫੀਡ ਦੀ ਸੇਵਾ ਜੋ ਸੰਸਥਾ ਦੇ ਕੋਲ ਪਹੁੰਚਦੀ ਕਰ ਦਿੱਤੀ ਹੈ। ਸੋ ਅਸੀਂ educate Punjab ਪ੍ਰੋਜੈਕਟ ਟੀਮ ਵੱਲੋਂ ਸਾਰੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚੀ ਜੋ ਇਹਨਾਂ ਦੀ ਟੀਮ ਆ, ਹੜ੍ਹ ਪੀੜਤਾਂ ਲਈ ਸੇਵਾ ਕਰ ਰਹੀ ਹੈ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਪ ਜੀ ਦੀ ਭੇਜੀ ਹੋਈ ਸੇਵਾ ਜੋ ਲੋੜਵੰਦ ਪਰਿਵਾਰਾਂ ਦੇ ਕੋਲ ਜਿੱਥੇ ਕਿਤੇ ਲੋੜ ਹੈ, ਜਿਵੇਂ ਸੰਸਥਾ ਪਹੁੰਚਾ ਰਹੀ ਹੈ, ਉਸੇ ਤਰ੍ਹਾਂ ਹੀ ਜਿੱਥੇ ਲੋੜ ਹੁੰਦੀ ਹੈ ਸੰਸਥਾ ਜਿਹੜੀ ਸੇਵਾ ਪਹੁੰਚਾਉਂਦੀ ਹੈ। ਸੋ ਆਪ ਜੀ ਦਾ ਦਿੱਤਾ ਹੋਇਆ ਦਸਵੰਧ, ਜੋ ਵੀ ਸੇਵਾ ਸੰਗਤਾਂ ਨੇ ਦਿੱਤੀ ਹੈ, ਸੋ ਇਸ ਟੀਮ ਵੱਲੋਂ ਜੋ ਸੇਵਾ ਉਹ ਸਾਡੇ ਕੋਲ ਪਹੁੰਚਦੀ ਕਰ ਦਿੱਤੀ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। Educate Punjab ਪ੍ਰੋਜੈਕਟ ਟੀਮ ਵੱਲੋਂ ਸਮੁੱਚੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾ ਦੇ ਯਾਰ।
ਛੱਡ ਦੇ, ਛੱਡ ਦੇ ਉਧਰੋਂ ਵੀਡੀਓ।